ਡਿਪਟੀ ਸੀਐਮ Sukhbir Singh Badal ਦਾ ਡ੍ਰੀਮ ਪ੍ਰੋਜੈਕਟ ਪਾਣੀ ਦੇ ਵਿੱਚ ਚੱਲਣ ਵਾਲੀ ਬੱਸ, ਉਹ ਸੁਪਨਾ ਸੁਖਬੀਰ ਬਾਦਲ ਦਾ ਅੱਜ ਸਾਕਾਰ ਹੁੰਦਾ ਦਿਖਾਈ ਦੇ ਰਿਹਾ। ਕੱਲ ਇਸ ਬੱਸ ਦਾ ਟਰਾਇਲ ਲਿਆ ਗਿਆ ਸੀ ਔਰ ਟਰਾਇਲ ਕਾਮਯਾਬ ਹੋਣ ਤੋਂ ਬਾਅਦ ਅੱਜ ਸੁਖਬੀਰ ਸਿੰਘ ਬਾਦਲ ਖੁਦ ਉਸ ਬੱਸ ਦੇ ਵਿੱਚ ਸਵਾਰ ਹੋ ਕੇ ਉਸ ਦਾ ਸਫ਼ਰ ਕਰਨ ਲਈ ਜਾ ਰਹੇ ਨੇ। ਸੁਖਬੀਰ ਬਾਦਲ ਨੇ ਇਸ ਬੱਸ ਦੇ ਵਿੱਚ ਸਵਾਰ ਹੋਣ ਤੋਂ ਬਾਅਦ ਮੀਡੀਆ ਦੇ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਜਦੋਂ ਉਹਨਾਂ ਨੇ ਇਸ ਬੱਸ ਨੂੰ ਚਲਾਉਣ ਦਾ ਐਲਾਨ ਕੀਤਾ ਤਾਂ ਕਈ ਵਿਰੋਧੀ ਜੋ ਹਨ ਉਹਨਾਂ ਦੇ ਉਹਨਾਂ ਵੱਲੋਂ ਮਜ਼ਾਕ ਉਡਾਇਆ ਗਿਆ, ਕਿਉਂਕਿ ਸੁਖਬੀਰ ਬਾਦਲ ਦਾ ਜੋ ਸੁਪਨਾ ਸੀ ਉਹ ਇਹ ਸੀ ਕਿ ਪੰਜਾਬ ਦਾ ਜੋ ਸੈਰ ਸਪਾਟਾ ਹੈ ਜਾਂ ਟੂਰਿਜ਼ਮ ਹੈ ਉਸ ਨੂੰ ਹੋਰ ਵਧਾਇਆ ਜਾਵੇ ਔਰ ਉਸ ਨੂੰ ਵਧਾਉਣ ਦੇ ਤੁਸੀਂ ਦੇਖ ਸਕਦੇ ਹੋ ਕਿ ਸੁਖਬੀਰ ਬਾਦਲ ਜੀ ਇਸ ਬੱਸ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਨੇ ਔਰ ਵਿਰੋਧੀਆਂ ਨੂੰ ਜੋ ਉਹਨਾਂ ਦੀ ਮੁਸਕਰਾਹਟ ਹੈ ਬਹੁਤ ਕੁਝ ਕਹਿ ਰਹੀ ਹੈ। ਕੁਝ ਦੇਰ ਪਹਿਲਾਂ ਮੀਡੀਆ ਦੇ ਨਾਲ ਜਦੋਂ ਉਹਨਾਂ ਨੇ ਗੱਲਬਾਤ ਕੀਤੀ ਤਾਂ ਉਹਨਾਂ ਦਾ ਇਹੀ ਕਹਿਣਾ ਸੀ ਕਿ ਇਹ ਉਹਨਾਂ ਦੇ ਵਿਰੋਧੀਆਂ ਲਈ ਇੱਕ ਕਰਾਰਾ ਜਵਾਬ ਹੈ, ਕਿਉਂਕਿ ਉਹਨਾਂ ਵੱਲੋਂ ਇਹੀ ਕਿਹਾ ਜਾਂਦਾ ਸੀ ਕਿ ਜੋ ਪਾਣੀ ਦੇ ਵਿੱਚ ਚੱਲਣ ਵਾਲੀ ਬੱਸ ਹੈ ਉਹ ਇੱਕ ਬਿਆਨ ਤਾਂ ਜ਼ਰੂਰ ਵਧੀਆ ਲੱਗਦਾ ਹੈ, ਪਰ ਅਜਿਹਾ ਹਕੀਕਤ ਦੇ ਵਿੱਚ ਕਦੇ ਵੀ ਦਿਖਾਈ ਨਹੀਂ ਦੇਵੇਗਾ। ਔਰ ਤੁਸੀਂ ਉਸ ਹਕੀਕਤ ਨੂੰ ਆਪਣੀਆਂ ਅੱਖਾਂ ਦੇ ਨਾਲ ਦੇਖ ਰਹੇ ਹੋ ਕਿ ਉਹ ਬੱਸ ਜਿਸ ਦੇ ਵਿੱਚ ਸੁਖਬੀਰ ਬਾਦਲ ਔਰ ਮੀਡੀਆ ਦੇ ਜੋ ਲੋਕ ਹਨ ਉਹ ਇਸ ਬੱਸ ਦੇ ਵਿੱਚ ਸਵਾਰ ਨੇ ਔਰ ਬੱਸ ਨੂੰ ਹਰੀਕੇ ਝੀਲ ਦੇ ਵਿੱਚ ਉਤਾਰ ਦਿੱਤਾ ਗਿਆ ਹੈ। ਕੁਝ ਦੇਰ ਬਾਅਦ ਇਹ ਝੀਲ ਦੇ ਅੰਦਰ ਦਾ ਜੋ ਸਫ਼ਰ ਤੈਅ ਕਰਨ ਤੋਂ ਬਾਅਦ ਫਿਰ ਵਾਪਸ ਆਏਗਾ। ਉਹਨਾਂ ਨੇ ਮਜ਼ਾਕੀਆ ਲਿਹਾਜ਼ੇ ਦੇ ਵਿੱਚ ਇਹ ਵੀ ਕਿਹਾ ਕਿ ਆਮ ਆਦਮੀ ਪਾਰਟੀ ਔਰ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਖੁੱਲ੍ਹਾ ਸੱਦਾ ਹੈ, ਉਹ ਵੀ ਆਪਣੇ ਬੈਗ ਪੈਕ ਕਰਕੇ ਇੱਥੇ ਆਉਣ ਅਤੇ ਇਸ ਬੱਸ ਦੇ ਵਿੱਚ ਸਵਾਰ ਹੋ ਕੇ ਇਸ ਬੱਸ ਦੇ ਝੂਟੇ ਲੈਣ, ਕਿਉਂਕਿ ਉਹਨਾਂ ਵੱਲੋਂ ਬਿਆਨ ਤਾਂ ਜ਼ਰੂਰ ਦਿੱਤੇ ਜਾ ਰਹੇ ਸਨ ਕਿ ਸੁਖਬੀਰ ਬਾਦਲ ਦਾ ਜੋ ਡ੍ਰੀਮ ਪ੍ਰੋਜੈਕਟ ਹੈ ਉਹ ਕਦੇ ਵੀ ਪੂਰਾ ਹੋਣ ਵਾਲਾ ਨਹੀਂ, ਕਿਉਂਕਿ ਇਹ ਸੁਪਨਾ ਤਾਂ ਕੋਈ ਵੀ ਲੈ ਸਕਦਾ ਕਿ ਪਾਣੀ ਦੇ ਵਿੱਚ ਬੱਸ ਚਲਾਈ ਜਾਵੇ, ਪਰ ਬੱਸ ਕਦੋਂ ਚੱਲੇਗੀ ਇਸ ਨੂੰ ਲੈ ਕੇ ਕਈ ਸਵਾਲ ਖੜੇ ਹੋ ਰਹੇ ਸਨ। ਔਰ ਤੁਸੀਂ ਇਸ ਵੇਲੇ ਲਾਈਵ ਤਸਵੀਰਾਂ ਦੇਖ ਰਹੇ ਹੋ ਕਿ ਬੱਸ ਹਰੀਕੇ ਦੇ ਵਿੱਚ ਇਸ ਵੇਲੇ ਦਾਖਲ ਹੋ ਚੁੱਕੀ ਹੈ ਔਰ ਕਰੀਬ ਤੇਰਾਂ ਕਿਲੋਮੀਟਰ ਦਾ ਜੋ ਸਫ਼ਰ ਹੈ ਉਹ ਤੈਅ ਕਰਨ ਤੋਂ ਬਾਅਦ ਇਹ ਬੱਸ ਜੋ ਹੈ ਉਹ ਵਾਪਸ ਆਏਗੀ। ਔਰ A B P Sanjha ਨੇ ਕੱਲ ਵੀ ਤੁਹਾਨੂੰ ਇਸ ਬੱਸ ਦਾ ਜੋ ਟਰਾਇਲ ਸੀ ਉਹ ਦਿਖਾਇਆ ਸੀ ਔਰ ਪਹਿਲਾਂ ਅਧਿਕਾਰੀਆਂ ਨੇ ਕਿਹਾ ਸੀ ਕਿ ਪਾਣੀ ਦਾ ਪੱਧਰ ਜੋ ਹੈ ਉਹ ਜੇਕਰ ਘੱਟ ਹੋਇਆ ਤਾਂ ਇਸ ਬੱਸ ਨੂੰ ਨਹੀਂ ਚਲਾਇਆ ਜਾ ਸਕਦਾ, ਪਰ ਕੱਲ ਤੋਂ ਪਾਣੀ ਦਾ ਲੈਵਲ ਜੋ ਹੈ ਉਹ ਵਧਾਇਆ ਗਿਆ ਔਰ ਅੱਜ ਇਸ ਬੱਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਕੁਝ ਦੇਰ ਪਹਿਲਾਂ ਤੁਸੀਂ ਦੇਖਿਆ ਕਿ ਕਾਫੀ ਖੁਸ਼ ਸਨ ਉਹਨਾਂ ਦੇ ਚਿਹਰੇ ਤੇ, ਕਿਉਂਕਿ ਇੱਕ ਬਹੁਤ ਵੱਡਾ ਉਹਨਾਂ ਵਾਸਤੇ ਇਹ ਚੈਲੰਜ ਸੀ ਕਿ ਜੋ ਗੱਲ ਉਹਨਾਂ ਨੇ ਨਿਤਿਨ ਗਡਕਰੀ ਦੇ ਸਾਹਮਣੇ ਇੱਕ ਰੈਲੀ ਦੇ ਵਿੱਚ ਕਹੀ ਸੀ, ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਵੀ ਲਗਾਤਾਰ ਉਹਨਾਂ ਦੇ ਇਸ ਬਿਆਨ ਦਾ ਮਜ਼ਾਕ ਉਡਾਇਆ ਜਾ ਰਿਹਾ ਸੀ ਕਿ ਸੁਖਬੀਰ ਬਾਦਲ ਹਵਾ ਦੇ ਵਿੱਚ ਗੱਲਾਂ ਕਰਦੇ ਨੇ, ਹਕੀਕਤ ਦੇ ਵਿੱਚ ਅਜਿਹਾ ਕੁਝ ਵੀ ਨਹੀਂ। ਪਰ ਸੁਖਬੀਰ ਬਾਦਲ ਨੇ ਅੱਜ ਫੇਰ ਇੱਕ ਵਾਰ ਸਾਫ਼ ਕੀਤਾ ਕਿ ਜੋ ਵੀ ਉਹਨਾਂ ਨੇ ਅੱਜ ਤੱਕ ਪੰਜਾਬ ਦੇ ਵਿਕਾਸ ਵਾਸਤੇ ਕਿਹਾ ਹੈ ਉਸ ਨੂੰ ਪੂਰਾ ਵੀ ਕੀਤਾ ਹੈ ਔਰ ਅੱਜ ਦਾ ਜੋ ਇਹ ਉਹਨਾਂ ਦਾ ਸੁਪਨਾ ਸੀ ਉਸ ਨੂੰ ਪੂਰਾ ਕਰਕੇ ਸੁਖਬੀਰ ਬਾਦਲ ਨੇ ਜਿੱਥੇ ਪੰਜਾਬੀਆਂ ਨੂੰ ਇੱਕ ਵੱਡਾ ਤੋਹਫਾ ਦਿੱਤਾ ਹੈ, ਉੱਥੇ ਕਿਤੇ ਨਾ ਕਿਤੇ ਆਪਣੇ ਵਿਰੋਧੀਆਂ ਨੂੰ ਕਰਾਰਾ ਜਵਾਬ ਦੇਣ ਦੀ ਵੀ ਕੋਸ਼ਿਸ਼ ਕੀਤੀ ਹੈ। ਕੈਮਰਾਮੈਨ ਹਰਜਿੰਦਰ ਸਿੰਘ ਦੇ ਨਾਲ ਰਾਜੀਵ ਸ਼ਰਮਾ, A B P Sanjha, Harike.